ਇੱਕ ਕਹਿੰਦੇ ਸਵਿਟਜ਼ਰਲੈਂਡ ਤੋਂ ਮੁੰਡਾ ਆਇਆ ਸੀ, ਸਾਇੰਟਿਸਟ ਸੀ ਮੁੰਡਾ, ਉਨਤਾਲੀ ਕੁ ਸਾਲ ਉਮਰ ਸੀ ਔਰ ਉਹਦੀ ਹੱਤਿਆ ਹੋ ਗਈ। ਔਰ ਮਸਲਾ ਹੀ ਕਹਿੰਦੇ ਕਿ ਬੜਾ ਹੀ ਛੋਟਾ ਜਿਹਾ ਪਾਰਕਿੰਗ ਦੀ ਕੋਈ ਲੜਾਈ ਸੀ। ਲੋਕਾਂ ਦਾ ਇੰਨਾ ਗੁੱਸਾ ਵੱਧ ਗਿਆ ਵੀ ਕੁਝ ਵੀ ਨਹੀਂ ਦੇਖਦੇ ਕੁਝ।
ਜਿਹੜਾ ਮੋਹਾਲੀ ਸ਼ਹਿਰ ਹੈ ਨਾ, ਮੇਰੀ ਰਿਸ਼ਤੇਦਾਰੀ ਆ, ਮੇਰੇ ਬਹੁਤ ਯਾਰ ਬੇਲੀ ਉੱਥੇ ਰਹਿੰਦੇ ਆ।
ਹੂੰ
ਡੇਢ ਦੋ ਸਾਲ ਤੇ ਮੈਂ ਖੁਦ ਹੀ ਰਹਿ ਕੇ ਆਇਆ ਉੱਥੇ, ਦਿਨ ਦਿਨ ਇੱਥੇ, ਰਾਤ ਉੱਥੇ, ਰਾਤ ਉੱਥੇ, ਦਿਨ ਇੱਥੇ।
ਹੂੰ ਹੂੰ
ਉੱਥੇ ਮੇਰੇ ਨਾਲ ਵੀ ਇੱਕ ਵਾਰੀ ਹੋਇਆ, ਮੈਂ ਉਦੋਂ ਮੋਟਰਸਾਈਕਲ ਤੇ ਸੀ ਕਿ ਹਾਂ ਸਕੂਟਰ ਤੇ, <laughs> ਸਕੂਟਰੀ ਜਿਹੇ ਤੇ ਸੀ, ਤੇ ਮੈਂ ਉੱਥੇ ਇੱਕ ਪਾਰਕਿੰਗ 'ਚ ਨਾ, ਮਤਲਬ ਇੱਕ ਕਲੋਨੀ ਕਹਿ ਲਓ, ਤੇ ਉਹਦੇ ਵਿੱਚ ਜਾ ਕੇ ਲਾਉਣ ਲੱਗਾ ਤੇ ਮੈਨੂੰ ਉੱਤੇ ਖਲੋਤਾ ਬੰਦਾ, ਓਏ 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 ਇੱਧਰ ਇੱਧਰ।
ਹੂੰ
ਮੈਂ ਆਖਿਆ, ਮੈਂ ਡਰ ਗਿਆ।
ਹੂੰ
ਮੈਂ ਆਖਿਆ ਜੀ ਹਾਂਜੀ। ਮੈਂ ਕਿਹਾ ਸਰ ਕੀ ਹੋਇਆ? ਬਜ਼ੁਰਗ ਆਦਮੀ
ਜੀ।
ਕਹਿੰਦੇ ਇੱਥੇ ਲਾਉਣੀ, ਇੱਥੇ ਲਾਉਣੀ। ਮੈਂ ਕਿਹਾ ਸਰ ਕਿੱਦਾਂ ਹੁਣ ਹੈ ਤੇ ਮੈਂ ਵੀ ਤੁਹਾਨੂੰ ਪਤਾ ਬੜਾ ਘੁੰਤਰੀ ਆਦਮੀ ਆ।
ਹੂੰ ਹੂੰ
ਮੈਂ ਕਿਹਾ ਜੀ ਇਹ ਸਾਰਾ ਠੇਕਾ ਆਪਣੇ ਕੋਲ ਹੈ?
ਹੂੰ
ਉਹ ਤੇ ਅੱਖਾਂ ਜਿਹੀਆਂ ਕੱਢਣ ਲੱਗ ਗਿਆ, ਉਹਦੇ ਕੋਲ ਜਵਾਬ ਹੈ ਨਹੀਂ ਸੀ। ਮੈਂ ਕਿਹਾ ਸਰ ਠੇਕਾ ਆਪਣੇ ਕੋਲ ਹੈ ਸਾਰਾ?
ਜੀ। ਹੂੰ ਔਖੀ ਲੱਗਦੀ ਹੈ ਗੱਲ ਸੁਣਨੀ ਅਗਲੇ ਨੂੰ।
ਔਖੀ ਨਹੀਂ, ਇਹਦਾ ਜਵਾਬ ਹੀ ਹੈ ਨਹੀਂ।
ਹੂੰ ਜਵਾਬ ਨਹੀਂ ਹੈ ਨਹੀਂ, ਕਹਿੰਦੇ ਸੁਣਨੀ ਵੀ ਔਖੀ ਲੱਗਦੀ ਜੀ।
ਸਰ ਮੈਂ ਭੇਤੀ ਹੋ ਚੁੱਕਾ ਸੀ ਜਦ ਤੱਕ ਕਿ ਲੋਕਾਂ ਨੇ ਉੱਥੇ ਕੀ ਤਮਾਸ਼ਾ ਬਣਾਇਆ ਕਿ ਆਪਦੇ ਘਰਾਂ ਦੇ ਅੱਗੇ ਜਿਹੜੀ ਸੜਕ ਦੀ ਵੀ ਜਗ੍ਹਾ ਉੱਥੇ ਵੀ ਤੁਹਾਨੂੰ ਖੜਨ ਨਹੀਂ ਦਿੰਦੇ।
ਹੂੰ ਹੂੰ ਬਿਲਕੁਲ, ਉਹ ਵੀ ਉਹਨਾਂ ਨੂੰ ਐਂ ਲੱਗਦਾ ਵੀ ਸਾਡੀ ਉਹ ਹੈ।
ਉਹ ਕਹਿਣਗੇ ਵੀ ਇਹ ਸਾਡੀ ਆ, ਇਹ ਉੱਥੇ ਉੱਥੇ ਚੱਲਦਾ ਸਭ।
ਹੂੰ ਜੀ।
ਤੇ ਜਿਹੜੀਆਂ ਮਤਲਬ ਕਿ ਇਸ ਤਰ੍ਹਾਂ ਦੀਆਂ ਪਾਰਕਿੰਗਾਂ ਬਣੀਆਂ, ਉਹਦੇ ਵਿੱਚ ਬਾਹਰੀ ਨੂੰ ਕਿਸੇ ਨੂੰ ਤੁਸੀਂ ਗੱਡੀ ਨਹੀਂ ਲਾ ਸਕਦੇ।
ਹੂੰ ਹੂੰ
ਉਹਨਾਂ ਨੇ ਪੱਕੀ ਥਾਂ ਲਿਖੀ ਹੋਈ, ਲੀਕਾਂ ਲਾਈਆਂ ਹੋਈਆਂ ਨੇ ਜੀ, ਤੇ ਜੇ ਨਹੀਂ ਤੇ ਸਕੂਟਰ ਮੋਟਰਸਾਈਕਲ ਟੇਢਾ ਕਰ ਜਾਂਦੇ ਨੇ ਉਹ।
ਪੱਕੀ ਥਾਂ ਲਾਈਆਂ ਹੋਈਆਂ ਬਿਲਕੁਲ ਵੀ ਇੱਥੇ ਗੱਡੀ ਖੜਨੀ। ਹੂੰ ਸੱਚੀ ਗੱਲ ਹੈ ਸੱਚਮੁੱਚ।
ਇਹ ਉੱਥੇ ਸਰ ਪਾਰਕਿੰਗ ਉੱਥੇ ਤੇ ਇਹਨਾਂ ਨੇ ਸਮਝੀ ਹੈ ਵੀ ਬਹੁਤ ਕਸਤੂਰੀ ਹੈ ਜਿਵੇਂ ਮਿਰਗ ਦੀ।
ਹੂੰ ਜੀ।
ਤੇ ਕਿਉਂਕਿ ਉੱਥੇ ਆਹੀ ਤੇ ਚੱਕਰ ਆ, ਕੋਈ ਪਲੈਨਿੰਗ ਤਾਂ ਹੈਗੀ ਨਹੀਂ ਸੀ।
ਹੂੰ
ਮੋਹਾਲੀ ਸਰ ਓਵਰ ਕਰਾਊਡ ਹੋ ਗਿਆ, ਚੰਡੀਗੜ੍ਹ ਓਵਰ ਕਰਾਊਡ ਹੋ ਗਿਆ, ਉੱਥੇ ਪਾਰਕਿੰਗ ਇੱਕ ਸੰਕਟ ਬਣ ਚੁੱਕੀ ਆ।
ਹੂੰ ਬਿਲਕੁਲ ਜੀ।
ਮੈਨੂੰ ਯਾਦ ਆ ਧਰਮਿੰਦਰ ਗੁਗਣੀ ਹੋਰਾਂ ਤੇ ਪਰਚਾ ਹੋਇਆ ਸੀਗਾ, ਇਹ ਗੱਲ ਹੋਊਗੀ ਸਾਹਿਬ ਦੋ ਹਜ਼ਾਰ ਪੰਦਰਾਂ ਪੰਦਰਾਂ ਦੀ ਜਾਂ ਚੌਦਾਂ ਤੇ।
ਹੂੰ
ਉੱਥੇ ਉਦੋਂ ਸੇਠੀ ਵਕੀਲ ਦਾ ਕਤਲ ਹੋਇਆ ਸੀ ਪਾਰਕਿੰਗ ਤੋਂ, ਤੇ ਉਹਦੇ ਵਿੱਚ ਇੱਕ ਐਸਜੀਪੀਸੀ ਮੈਂਬਰ ਦੇ ਮੁੰਡੇ ਦਾ ਵੀ ਪਰਚਾ ਹੋਇਆ ਸੀਗਾ।
ਹੂੰ ਓ ਹੂੰ ਪਾਰਕਿੰਗ ਪਿੱਛੇ ਪਹਿਲਾਂ ਵੀ ਲੜਦੇ ਰਹੇ ਲੋਕ।
ਇਹ ਕੋਈ ਪਹਿਲਾ ਮਾਮਲਾ ਨਹੀਂ, ਅੱਜ ਤੋਂ ਅੱਠ ਦਸ ਸਾਲ ਪਹਿਲਾਂ ਹੀ ਇਸ ਤਰ੍ਹਾਂ ਦੇ ਮਾਮਲੇ ਸਿਰ ਪਾਟੇ ਨੇ ਉੱਥੇ ਲੋਕਾਂ ਦੇ ਸਾਹਿਬ।
ਹੂੰ
ਪਿੱਛੇ ਜੇ ਮਤਲਬ ਕਿ ਸਾਡੇ ਇੱਕ ਰਿਸ਼ਤੇਦਾਰ ਦਾ ਪਾਰਕਿੰਗ ਦਾ ਝਗੜਾ ਬਹੁਤ ਪੰਚਾਇਤਾਂ ਤੱਕ ਗਿਆ ਉੱਥੇ।
ਜੀ।
ਤੋ ਸਾਹਿਬ ਇਹ ਸੱਚਾਈ ਆ ਕਿ ਸ਼ਹਿਰੀਕਰਨ ਇੱਥੇ ਬੇਢੰਗਾ, ਠੀਕ ਹੈ ਜੀ, ਵਾੜੀ ਜਾਂਦੇ ਆ ਵਾੜੀ ਜਾਂਦੇ ਆ, ਤਾਂ ਫਿਰ ਲੋਕਾਂ ਨੇ ਉੱਥੇ ਲੜਨਾ ਮਰਨਾ ਹੀ ਆ, ਹੋਰ ਕੀ ਆ।
ਜੀ। ਹੂੰ
ਇਹ ਜਿਹੜਾ ਮੁੰਡਾ ਸੀ ਬੇਸਿਕਲੀ ਕੀ ਆ ਕਿ ਇਹਦੀ ਕਿਡਨੀ ਟ੍ਰਾਂਸਪਲਾਂਟ ਹੋਈ ਸੀ ਵਿਚਾਰੇ ਦੀ, ਇਹਨੂੰ ਗੁਰਦਾ ਦਾਨ ਕੀਤਾ ਹੋਇਆ ਸੀ, ਇਹ ਪਹਿਲਾਂ ਹੀ ਵਿਚਾਰਾ ਡਾਇਲਸਿਸ ਤੇ ਚੱਲਦਾ ਸੀ।
ਓ ਹੂੰ ਜੀ।
ਤੇ ਉਹ ਇਹਨੇ ਕਿਤੇ ਆ ਕੇ ਮੋਟਰਸਾਈਕਲ, ਜਿੱਦਾਂ ਮੈਂ ਤੁਹਾਨੂੰ ਤਾਂ ਹੀ ਤੇ ਮੈਂ ਭੂਮਿਕਾ ਬੰਨੀ ਆ ਨਾ ਲੰਮੀ ਚੌੜੀ ਵੀ ਉੱਥੇ ਹਾਲ ਆ, ਇਹਨੇ ਕਿਤੇ ਮੋਟਰਸਾਈਕਲ ਲਾ ਦਿੱਤਾ।
ਹੂੰ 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 ਜੀ।
ਉਹਨੇ ਆਖਿਆ ਤੂੰ ਹਾਂ ਹਾਂ ਮੇਰੇ ਘਰ ਦੇ ਅੱਗੇ ਮੋਟਰਸਾਈਕਲ ਕਿਵੇਂ ਲਾ ਦਿੱਤਾ?
ਹੂੰ
ਤੇ ਇੱਥੋਂ ਇਹ ਉਹਨੇ ਘਸੁੰਨ ਮੁੱਕੀ ਮਾਰੀ ਆ, ਇਹ ਬੰਦਾ ਪਹਿਲਾਂ ਹੀ ਕਮਜ਼ੋਰ ਸੀ, ਡਿੱਗਾ, ਮੁੜ ਕੇ ਉਹ ਆਪਦੀ ਗੱਡੀ 'ਚ ਵੀ ਲੈ ਕੇ ਗਿਆ, ਪਰ ਦੇਰ ਹੋ ਗਈ ਸੀ।
ਓ
ਤੇ ਜਿਹੜੇ ਪੀੜਤ ਨੇ ਉਹ ਤੇ ਦੋਸ਼ ਇਹ ਵੀ ਲਾਉਂਦੇ ਆ ਕਿ ਬਈ ਇਹਨੇ ਗੱਡੀ 'ਚ ਵੀ ਕੁੱਟਿਆ, ਪਰ ਮੈਂ ਨਹੀਂ ਮੰਨਦਾ, ਕਿਉਂਕਿ ਜਿਹੜਾ ਬੰਦਾ ਗੱਡੀ 'ਚ ਪਾ ਕੇ ਲੈ ਗਿਆ ਉਹਦੀ ਤੇ ਆਪਦੀ ਜਾਨ ਮੁੱਠੀ 'ਚ ਆਈ ਹੋਣੀ ਵੀ ਬੰਦਾ ਬਚ ਜਾਵੇ।
ਹੂੰ। ਆਹੋ, ਬਿਲਕੁਲ ਬਿਲਕੁਲ। ਹੂੰ।
ਪਰ ਫਿਰ ਜਦੋਂ ਪਤਾ ਹੀ ਆ ਤੁਹਾਨੂੰ, ਜਦੋਂ ਕੰਮ ਚੱਲ ਜਾਂਦਾ ਤੇ ਫਿਰ ਕੋਈ ਵੀ ਦੋਸ਼ ਫਿਰ ਅਗਲਾ ਲਾਉਣ ਤੋਂ ਗੁਰੇਜ਼ ਥੋੜੀ ਕਰਦਾ।
ਹੂੰ ਹੂੰ। ਜੀ ਬਿਲਕੁਲ, ਜਾਨ ਚਲੀ ਜਾਂਦੀ ਬੜਾ ਕੁਝ।
ਫਸ ਗਿਆ ਹੁਣ। ਉਹ ਵੀ ਇੰਜੀਨੀਅਰ ਹੈ, ਜਿੰਨੇ ਮਾਰਿਆ ਉਹ ਵੀ ਇੰਜੀਨੀਅਰ, ਉਹਦਾ ਕਰੀਅਰ ਵੀ ਗਿਆ।
ਓਹੋ। ਹੂੰ।
ਇਹ ਵਿਚਾਰਾ ਪਰਿਵਾਰ ਝਾਰਖੰਡ ਤੋਂ ਆ ਕੇ ਇੱਥੇ ਇਹ ਜੌਬ ਕਰਦਾ ਸੀ ਬਹੁਤ ਤਕੜੇ ਇੰਸਟੀਚਿਊਟ 'ਚ, ਆਈ ਆਈ ਸੀ ਆਰ ਪਤਾ ਨਹੀਂ ਕੁਛ, ਹਾਂਜੀ, ਉਹਦੇ 'ਚ ਆਈ I S C R, ਹਾਂਜੀ, ਉਹਦੇ ਵਿੱਚ ਜੌਬ ਕਰਦਾ ਸੀ, ਬਹੁਤ ਤਕੜਾ ਇੰਸਟੀਚਿਊਟ ਹੈ ਜੀ।
ਹੂੰ ਹੂੰ ਹੂੰ। I I S C R. ਜੀ ਜੀ। ਹਾਂਜੀ। ਹੂੰ ਹੂੰ ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਉਹ ਵੀ ਬਰਬਾਦ ਹੋ ਗਿਆ।
ਹੂੰ।
ਉਹਦੇ ਤੇ ਜਿਹੜਾ ਹੁਣ ਮੁਕੱਦਮਾ ਪਾਏਗਾ, ਹਾਲਾਂਕਿ ਇਹ ਗਾਂਹ ਜਾ ਕੇ ਚਲੋ ਇੱਕ ਕਾਨੂੰਨੀ ਲੜਾਈ ਦਾ ਵਿਸ਼ਾ ਹੋ ਜਾਏਗਾ ਕਿ ਗੈਰ ਇਰਾਦਤਨ ਹੱਤਿਆ ਜਾਂ ਮਿੱਥ ਕੇ ਹੱਤਿਆ।
ਜੀ। ਹੂੰ।
ਜੇ ਮਿੱਥ ਕੇ ਹੱਤਿਆ ਤਾਂ ਮਰ ਜਾਏਗਾ, ਜੇ ਗੈਰ ਇਰਾਦਤਨ ਹੈ ਤਾਂ ਬਚ ਵੀ ਜਾਏਗਾ।
ਹੂੰ। ਜੀ।
ਬਚਣ ਦੀ ਸੰਭਾਵਨਾ ਹੁੰਦੀ ਹੈ ਨਾ ਵੀ ਇਰਾਦਾ ਨਹੀਂ ਸੀ ਮਾਰਨ ਦਾ, ਅਨਫੋਰਚੂਨੇਟਲੀ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਡੈਥ ਹੋ ਗਈ।
ਹੂੰ। ਬਿਲਕੁਲ। ਹੂੰ।
ਪਰ ਜੋ ਵੀ ਹੈ, ਘਰ ਦੋਨੇ ਹੀ ਪੱਟੇ ਗਏ ਫਿਲਹਾਲ।
ਜੀ।
ਤਾਂ ਕੀ ਆ, ਪਾਰਕਿੰਗ ਤੇ ਉੱਥੇ ਹੀ ਰਹਿ ਗਈ ਨਾ, ਇੱਕ ਸਿਵਿਆਂ ਦੇ ਰਾਹ ਪੈ ਗਿਆ ਤੇ ਇੱਕ ਜੇਲ੍ਹ ਦੇ ਰਾਹ ਪੈ ਗਿਆ, ਪਾਰਕਿੰਗ ਉੱਥੇ ਹੀ ਆ।
ਹੂੰ। ਬਿਲਕੁਲ। ਜੇਲ੍ਹ ਦੇ ਰਾਹ ਪੈ ਗਿਆ। ਹੂੰ।
ਲੈ ਲੈ ਜਾ ਉਹ ਨਾ ਦਸ ਕੀ ਬੰਦਿਆਂ ਲੈ ਜਾਏਗਾ ਹਿੱਕ ਉੱਤੇ ਧਰ ਕੇ, ਤੇ ਲੈ ਜਾ ਪਾਰਕਿੰਗ ਨਾਲ ਜੇਲ੍ਹ ਚ।
ਹੂੰ। ਧਰ ਕੇ, ਬਿਲਕੁਲ।
ਉਹਨਾਂ ਨੂੰ ਕਹਿ ਦੀਂ ਮੈਂ ਪਾਰਕਿੰਗ ਨਾਲ ਲਿਆਉਣੀ ਆ ਡਿਊਟੀ ਤੇ, ਤੇਰੇ ਜੁੱਤੀਆਂ ਵੇਖੀ ਮਾਰਦੇ ਤੇਰੇ।
ਹੂੰ। ਕਈ ਵਾਰੀ ਮਿੰਟੂ ਜੀ ਕੁਛ ਚੀਜ਼ਾਂ ਨਾ ਮਤਲਬ ਬਹੁਤ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਫਿਰ ਜਿਨ੍ਹਾਂ ਦਾ ਪਛਤਾਵੇ ਤੋਂ ਬਾਅਦ ਵੀ ਕੋਈ ਉਹ ਨਹੀਂ ਹੁੰਦਾ। ਮਨਪ੍ਰੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਾਫੀ ਦੋਸਤਾਂ ਦੇ ਕਮੈਂਟ ਨੇ, ਪਰ ਕਾਫੀ ਖਬਰਾਂ ਵੀ ਅੱਜ ਆਪਣੇ ਕੋਲ ਅਜੇ ਹੋਰ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਸ਼ੁਕਰੀਆ ਮਨਪ੍ਰੀਤ ਜੀ। ਕਹਿੰਦੇ ਖਬਰ ਨਾਲ Song line ਸੁਣ ਕੇ ਮਜ਼ਾ ਆ ਜਾਂਦਾ। ਨਹੀਂ, ਇਹ ਦੇਖੋ ਫਿਰ ਉਹ ਗਾਣਾ ਵੀ ਫਿਰ ਬਦਲਣਾ ਹੀ ਪੈਂਦਾ, ਟਰੈਕ ਬਦਲਣਾ ਪੈਂਦਾ। ਜਿਵੇਂ ਹੁਣ ਆਹ ਚੱਲਣ ਡਿਆ ਸੀ, ਹੁਣ ਇੱਥੇ ਕੋਈ ਆਸ਼ਿਕ ਵਾਲਾ ਤਾਂ ਨਹੀਂ ਗਾ ਸਕਦੇ ਨਾ, ਸੁਣ ਸੁਣਾ ਸਕਦੇ, ਤੇ ਇੱਥੇ ਬੰਦਿਆ ਦੱਸ ਕੀ ਲੈ ਜਾਏਗਾ ਹਿੱਕ ਉੱਤੇ ਧਰ ਕੇ, ਇੱਥੇ ਫਿਰ ਧਾਰਮਿਕ ਵੀ ਚੱਲ ਜਾਂਦਾ।
ਜੀ। ਹੂੰ। ਹੂੰ।
ਇਹ ਦਾਤ ਹੀ ਹੈ ਜੀ ਨੈਚੁਰਲੀ।
ਜੀ ਜੀ ਮਿੰਟੂ ਜੀ।
ਅੱਗੇ ਨਾ ਬੈਠੇ ਬੈਠੇ ਅਸੀਂ ਗੱਲ ਕਰ ਰਹੇ ਸੀਗੇ ਬੱਚਿਆਂ ਦੀ, ਤਾਂ ਮੈਂ ਆਪਣੇ ਭਰਾ ਨੂੰ ਦੱਸ ਰਿਹਾ ਸੀਗਾ ਕਿ ਸਿੱਖਣਾ ਸਿਖਾਉਣਾ ਪੰਜ ਪਰਸੈਂਟ ਹੁੰਦਾ ਹੈ ਸਰ, ਪਚਾਨਵੇਂ ਪਰਸੈਂਟ ਗੋਡ ਗਿਫਟਡ ਹੁੰਦੀਆਂ ਨੇ ਕੁਝ ਚੀਜ਼ਾਂ।
ਹੂੰ। ਬਿਲਕੁਲ।
ਉਹਨੇ ਜੋ ਤੁਹਾਡੇ 'ਚ ਭਰ ਦਿੱਤਾ ਨਾ, ਬਾਹਰੋਂ ਉਹਨੀਆਂ ਚੀਜ਼ਾਂ ਨਹੀਂ ਕੋਈ ਭਰ ਸਕਦਾ ਸਾਹਿਬ।
ਹੂੰ। ਬਿਲਕੁਲ।
ਜਿੰਨੇ ਮਰਜ਼ੀ ਸਪਲੀਮੈਂਟ ਲੈ ਲਓ ਜੀ, ਜੋ ਨਿਊਟ੍ਰੀਸ਼ਨ ਕੁਦਰਤੀ ਖੁਰਾਕ 'ਚ ਹੈ ਨਾ, ਉਹਦਾ ਕੋਈ ਤੋੜ ਨਹੀਂ ਹੈ ਸਾਹਿਬ।
ਜੀ। ਸੱਚਮੁੱਚ। ਹੂੰ। ਤੁਸੀਂ ਮਾੜਾ ਮੋਟਾ ਸ਼ੇਪ ਕਰ ਸਕਦੇ ਹੋ, ਚੀਜ਼ਾਂ ਨੂੰ ਲਿਸ਼ਕਾ ਸਕਦੇ ਹੋ, ਪਰ ਬਹੁਤਾ ਕੁਝ ਤੇ ਫਿਰ ਕੁਦਰਤੀ ਹੁੰਦਾ।
ਉਹ ਤਾਂ ਮਿਹਨਤ ਹੈ ਨਾ, ਮਿਹਨਤ ਹੈ ਸਾਹਿਬ।
ਜੀ। ਜੀ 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 ਬਿਲਕੁਲ।
ਪੰਜ ਕਿੱਲਿਆਂ ਤੋਂ ਪੰਜਾਹ ਵੀ ਬਣ ਜਾਂਦੀ ਹੈ ਤੇ ਪੰਜ ਕਿੱਲਿਆਂ ਦੀ ਪੰਜ ਓੜੇ ਵੀ ਨਹੀਂ ਰਹਿੰਦੀ।
ਹੂੰ। ਹੂੰ, ਸੱਚਮੁੱਚ ਸੱਚਮੁੱਚ। ਮਿੰਟੂ ਜੀ, ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਨੂੰ ਆਪਾਂ ਹੋਰ ਚੱਲ ਕੇ ਆਈਏ। ਨਵੀਂ ਸੋਚ ਨਵਾਂ ਪੰਜਾਬ ਦੇ ਤਹਿਤ ਨਾ ਰਾਣਾ ਗੁਰਜੀਤ ਜੀ ਕਾਫੀ ਕੁਛ ਕਰ ਰਹੇ ਨੇ, ਐਮ ਐਸ ਪੀ ਮੱਕੀ ਦੀ ਵੀ ਗੱਲਬਾਤ ਹੋਈ, ਤੇ ਐਂ ਜੇ ਵੀ ਕਿਤੇ ਕਿਤੇ ਲੱਗ ਰਿਹਾ ਵੀ ਥੋੜ੍ਹਾ ਜਿਹਾ ਕਿਤੇ ਵੱਖ ਹੋ ਕੇ ਤਾਂ ਨਹੀਂ ਚੱਲ ਰਹੇ, ਮਤਲਬ ਆਪਣੀ ਹੀ ਸੋਚ ਲੈ ਕੇ ਤਾਂ ਨਹੀਂ ਚੱਲ ਰਹੇ, ਪਰ ਵਿੱਚੋਂ ਮਾੜੀਆਂ ਜਿਹੀਆਂ ਕਨਸੋਆਂ ਜਿਹੀਆਂ ਵੀ ਆ ਰਹੀਆਂ ਕਿ ਕਿਸੇ ਹੋਰ ਪਾਰਟੀ 'ਚ ਵੀ ਜਾ ਸਕਦੇ ਨੇ, ਕਾਂਗਰਸ ਛੱਡ ਵੀ ਸਕਦੇ ਨੇ। ਇਹਦੇ 'ਚ ਵੀ ਥੋੜ੍ਹਾ ਜਿਹਾ ਕਲੀਅਰ ਕਰਿਓ ਜੀ ਸਾਨੂੰ।
ਹੂੰ ਮਾਫ ਕਰਨਾ, ਪੰਜ ਮਿੰਟ ਵੱਧ ਲਾ ਦੂੰਗਾ, ਪਰ ਕੁਝ ਚੀਜ਼ਾਂ ਛੱਡਣ ਨੂੰ ਜੀ ਨਹੀਂ ਕਰਦਾ।
ਜੀ। ਹੂੰ।
ਪਰਮਾਰ ਸਾਹਿਬ ਕਹਿ ਰਹੇ ਕਿ ਇੱਕ ਬਜ਼ੁਰਗ ਮੇਰੀ ਸ਼ਾਪ ਤੇ ਆਧਾਰ ਕਾਰਡ ਭੁੱਲ ਗਿਆ, ਅਗਲੇ ਦਿਨ ਆਇਆ ਤੇ ਮੈਂ ਉਸ ਨੂੰ ਕਿਹਾ ਕਿ ਤੁਸੀਂ ਇਹ ਭੁੱਲ ਗਏ ਸੀ, ਲੈ ਲਓ, ਤੇ ਉਹ ਮੈਨੂੰ ਗੰਦੀਆਂ ਗਾਲਾਂ ਕੱਢਣ ਲੱਗ ਪਿਆ ਕਿ ਕੱਲ੍ਹ ਕਿਉਂ ਨਹੀਂ ਯਾਦ ਕਰਾਇਆ।
ਹੂੰ।
ਓਹੋ, ਬਸ ਮਤਲਬ ਕਿ ਆਹ ਹੀ ਪੱਲੇ ਰਹਿ ਗਿਆ ਸਾਡੇ, ਆਹ ਹੀ ਪੱਲੇ ਆ ਸਾਡੇ।
ਹੂੰ। ਗਾਲ ਤੇ ਅਸੀਂ ਮਜ਼ਾਕ ਕਰਦੇ ਵੀ ਦੇ ਦਿੰਦੇ ਹਾਂ, ਪਹੁੰਚੀ ਦਾ।
ਤੇ ਤੁਸੀਂ ਕਹਿਣਾ ਸੀ ਵੀ ਇੱਕ ਗਾਲ ਹੋਰ ਮੈਨੂੰ ਕੱਢ ਕੇ ਮੈਂ ਭਲਾਈ ਦਾ ਕੰਮ ਕੀਤਾ।
ਹੂੰ, ਆਹੋ ਤੁਹਾਨੂੰ ਅੱਜ ਯਾਦ ਕਰਾਤਾ ਜਿਹੜਾ।
ਤੂੰ ਉੱਥੇ ਟੱਕਰਾਂ ਮਾਰਦਾ ਫਿਰਦੋਂ, ਉੱਥੇ ਉੱਥੇ ਵੇਹਨੂੰ ਉੱਥੇ ਵੇਹਨੂੰ, ਤੇ ਜਦੋਂ ਤੈਨੂੰ ਨਵਾਂ ਬਣਵਾਉਣਾ ਪੈਂਦਾ ਤੇ ਤੇਰੇ ਵੱਜਦੇ ਗੇੜੇ।
ਜੀ। ਹੂੰ।
ਹੁਣ ਤਾਂ ਗਲੀ ਵਿੱਚ ਵੱਜਦੇ ਗੇੜੇ, ਪਿੱਛੇ ਆਉਂਦੇ ਕਿਹੜੇ ਕਿਹੜੇ, ਤੈਨੂੰ ਪਤਾ ਲੱਗ ਜਾਂਦਾ ਬਾਈ।
ਹੂੰ। ਜੀ।
ਪਰ ਬੰਦੇ ਫਿਰ ਉਹੀ, ਅਸੀਂ ਬਜ਼ੁਰਗਾਂ ਦਾ ਸਤਿਕਾਰ ਬਹੁਤ ਕਰਦੇ ਹਾਂ, ਪਰ ਕੁਝ ਬਜ਼ੁਰਗ ਬਹੁਤ ਬਹੁਤ ਖੱਜਲ ਕਰਦੇ ਆ।
ਹੂੰ।
ਇਹ ਇਹ ਸਹੀ ਹੈ, ਮੈਂ ਮੈਂ ਮਾਫ ਕਰਨਾ, ਕੱਬੇ ਹੁੰਦੇ ਆ, ਪਤਾ ਨਹੀਂ ਕਿਆ ਹੁੰਦੇ ਯਾਰ।
ਕੱਬੇ ਬਹੁਤ ਹੁੰਦੇ, ਕੱਬੇ ਬਹੁਤ ਹੁੰਦੇ, ਸੱਚੀ ਗੱਲ। ਹੂੰ।
ਬਜ਼ੁਰਗ ਤੇ ਉਹੀ ਹੈ ਨਾ ਜਿਹੜਾ ਅਕਲ ਦੇ ਪੱਖ ਤੋਂ ਸਿਆਣਾ ਹੋਵੇ, ਠੀਕ ਹੈ ਨਾ ਜੀ।
ਹੂੰ। ਜੀ। ਹੂੰ।
ਉਹ ਫਿਰ ਸੱਤਰ ਸਾਲ ਦੀ ਉਮਰ 'ਚ ਜਿਹੜਾ ਇਹ ਕਰਦਾ ਉਹ ਬਜ਼ੁਰਗ ਨਹੀਂ, ਫਿਰ ਉਹ ਜਵਾਕਾਂ ਤੋਂ ਵੀ ਭੈੜਾ, ਮਾਫ ਕਰਨਾ। ਠੀਕ ਹੈ ਜੀ, ਚਲੋ ਕਰੋ ਗੱਲ ਜੀ।
ਹੂੰ, ਜੀ। ਜੀ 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 ਅ ਮਿੱਤਰ ਵੀ ਪੁੱਛ ਰਹੇ ਨੇ ਕਿ ਰਾਣਾ ਗੁਰਜੀਤ ਜੀ ਬਾਰੇ ਦੱਸ ਦਿਓ, ਮੈਂ ਵੀ ਪੁੱਛ ਰਿਹਾ।
ਨਹੀਂ, ਰਾਣਾ ਗੁਰਜੀਤ ਬਾਰੇ ਜਿਹੜੀ ਚਰਚਾ ਹੈ ਕਿ ਉਹ ਪਾਰਟੀ ਛੱਡ ਰਹੇ ਵਗੈਰਾ ਵਗੈਰਾ, ਦੇਖੋ ਗੱਲਾਂ ਜਿਹੜੀਆਂ ਹੁੰਦੀਆਂ ਨੇ ਨਾ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਿਆਸਤ ਨਾਲ ਜੁੜੀਆਂ ਬਹੁਤ ਸਾਰੀਆਂ ਖਬਰਾਂ ਉੱਡਦੀਆਂ ਨੇ, ਬਹੁਤ ਸਾਰੀਆਂ ਖਬਰਾਂ ਵਸੀਲੇ ਦੱਸਦੇ ਹੁੰਦੇ ਆ, ਬਹੁਤ ਸਾਰੀਆਂ ਖਬਰਾਂ ਜਿਹੜੀਆਂ ਪਾਰਟੀ ਚੋਂ ਆਪ ਹੀ ਲੀਕ ਕੀਤੀਆਂ ਜਾਂਦੀਆਂ, ਕਈ ਵਾਰ ਉਹ ਪਲਾਂਟ ਹੁੰਦੀਆਂ।
ਹੂੰ। ਹੂੰ।
ਇਹ ਇੱਕ ਬਹੁਤ ਵੱਡੀ ਖੇਡ ਹੈ ਵੀ ਮਿਊਜ਼ਿਕ ਇੰਡਸਟਰੀ ਵਾਲਾ ਹਿਸਾਬ ਕਿਤਾਬ ਹੀ ਹੁੰਦਾ, ਇਹਨੂੰ ਸਮਝਣਾ, ਇਹਨੂੰ ਡੀਕੋਡ ਕਰਨਾ ਬਹੁਤ ਔਖਾ ਹੈ।
ਹਿਸਾਬ ਕਿਤਾਬ ਬਿਲਕੁਲ। ਹੂੰ।
ਅੱਜ ਮਤਲਬ ਕਿ ਰਾਣਾ ਗੁਰਜੀਤ ਬਾਰੇ ਹੁਣ ਕਿਆਫੇ ਜਿਹੜੇ ਚੱਲਦੇ ਆ, ਤਾਂ ਫਿਲਹਾਲ।
ਜੀ।